ਕਈ ਵਾਰੀ ਆਪਾਂ ਨਾ ਕਿਸੇ ਨੂੰ ਆਪਣਾ ਕਾਰੋਬਾਰ ਵਿਖਾਉਂਦੇ ਆਂ, ਰਿਸ਼ਤੇਦਾਰ ਕੋ ਸਾਕ ਸੰਬੰਧੀ ਨੂੰ, ਕੋਈ ਤੁਸੀਂ ਨਵਾਂ ਘਰ ਬਣਾਇਆ ਵਿਖਾਉਂਦੇ ਆ, ਇਮਾਨਦਾਰੀ ਨਾਲ ਦੱਸਿਓ, ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਭਲਾ ਜੀ? ਬੋਲੋ ਪਿਆਰਿਓ, ਨਹੀਂ ਨਾ ਹੁੰਦੀ। ਪਤਾ ਆਪਾਂ ਨੂੰ ਹੀ ਲੱਗ ਜਾਂਦਾ ਵੀ ਕਿਹਨੂੰ ਖੁਸ਼ੀ ਹੋਈ ਹੈ ਤੇ ਕਿਹਨੂੰ ਖੁਸ਼ੀ, ਪਤਾ ਲੱਗ ਜਾਂਦਾ ਆਪਾਂ ਨੂੰ। ਕਈ ਵਾਰੀ ਆਪਾਂ ਗੱਡੀ ਲੈ ਕੇ ਆਉਂਦੇ ਆਂ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਸਾਡੀ ਕਾਰ ਦੀ ਖੁਸ਼ੀ ਹੋਈ ਆ, ਗੱਡੀ ਦੀ ਖੁਸ਼ੀ ਹੋਈ ਆ ਕਿ ਨਹੀਂ ਖੁਸ਼ੀ ਹੋਈ। ਕੋਈ ਤੁਸੀਂ ਕਾਰੋਬਾਰ ਨਵਾਂ ਲਿਆ, ਕੋਈ ਸਟੋਰ ਲਿਆ ਤੁਸੀਂ, ਕੋਈ ਬਿਜ਼ਨਸ ਸ਼ੁਰੂ ਕੀਤਾ ਤੁਸੀਂ ਨਵਾਂ, ਤੁਸੀਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਦੱਸਦੇ ਹੋ ਕਿ ਭਾਈ ਆਪਣੇ ਬੱਚਿਆਂ ਨੇ ਤਰੱਕੀ ਕੀਤੀ ਹੈ, ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਤੁਸੀਂ ਤੇ ਆਪਣੇ ਵੱਲੋਂ ਖੁਸ਼ੀ ਨਾਲ ਦੱਸਦੇ ਹੋ, ਕਿਉਂਕਿ ਤੁਹਾਡੇ ਅੰਦਰ ਤੇ ਕੋਈ ਵਲ ਛਲ ਨਹੀਂ। ਪਰ ਅਗਲੇ ਤੇ ਉਸੇ ਵੇਲੇ ਪਰੇਸ਼ਾਨ ਹੋ ਜਾਂਦੇ ਨੇ, ਟੈਨਸ਼ਨ ਚ। ਅੱਛਾ ਵੇਖੋ ਕਮਾਲ ਦੀ ਗੱਲ ਤੁਸੀਂ, ਬੰਦਾ ਦੂਜਿਆਂ ਦੀਆਂ ਚਿੰਤਾਵਾਂ ਵਿੱਚ ਹੀ ਦੁਖੀ ਹੋ ਕੇ ਬੈਠਾ ਹੈ।